ਪਹਿਲਾਂ ਮੈਨੂੰ ਆਂਦਾ ਕਮੀਜ਼ ਲਾ, ਕਮੀਜ਼ ਨਾਲ ਸਾਫ਼ ਕੀ- ਕੀਤਾ, ਫੇਰ ਆਂਦਾ ਅੱਗ ਲਾ। ਉਹ ਕੀਤਾ ਤਾ। ਇਹਨੂੰ ਮੈਂ ਕਿਹਾ ਨਾ ਨਾ, ਗਲਤੀ ਹੋ ਗਈ ਮੇਰੇ ਕੋਲ, ਬਜ਼ੁਰਗ ਹੈਗਾ ਮੈਂ। ਆਂਦਾ ਮੈਨੂੰ ਆਂਦਾ ਚੌਂਕੀ ਦੇਣਾ ਫਿਰ। ਮੈਂ ਕਿਹਾ ਮੈਂ ਬਜ਼ੁਰਗ ਬੰਦਾ ਹੈਗਾ।
ਅੱਗੇ ਗੱਲ ਪਿਸ਼ਾਬ ਵਿੱਚ ਨਿਕਲ ਗਿਆ। ਮੈਨੂੰ ਆਂਦਾ ਅੱਗ ਪੁਗਲਾ ਪੁੱਤਾ ਬਾਲ ਹੋ ਗਈ, ਇੱਕ ਜਾਲੇ ਹੈਗਾ ਨਹੀਂ ਪਿਆ।
ਕੋਈ ਬਾਬਾ ਰੋਣਾ ਨਹੀਂ, ਰੋਣਾ ਨਹੀਂ।
ਕਿੰਨੇ ਕਿੰਨੇ ਕਿਹਾ ਪਾਪਾ ਜੀ?
ਕਿਹਾ ਕਿੰਨੇ ਤੁਹਾਨੂੰ?
ਇੱਕ ਸਰਦਾਰ ਮੁੰਡਾ ਸੀ, ਇੱਕ ਕੁੜੀ ਹੈਗੀ ਬਸ।
ਹਾਂਜੀ।
ਕੁੜੀ ਨੇ ਵੀ ਕਿਹਾ ਤੁਹਾਨੂੰ?
ਅੱਛਾ ਜੀ।
ਆਹੋ, ਪੁੱਤਾ ਬਾਲ।
ਨਹੀਂ, ਕੀ ਆਂਦੇ ਤੁਹਾਨੂੰ? ਪਰਨਾ ਲਾ ਕੇ ਕਰੋ ਸਾਫ।
ਸਰਦਾਰ ਜੀ ਦੇ ਇੱਕ ਜਨਾਨੀ ਹੈਗੀ ਸੀ ਬਸ।
ਮੈਂ ਕਹਿੰਦਾ ਇਸ ਮੁੱਦੇ ਤੇ ਤਾਂ ਇਨਸਾਨੀਅਤ ਲਫ਼ਜ਼ ਨਾ ਹੀ ਲਿਆਈਏ ਆਪਾਂ ਜ਼ੁਬਾਨ ਤੇ, ਜ਼ਿਆਦਾ ਵਧੀਆ ਲੱਗੂਗਾ, ਕਿਉਂਕਿ ਇਨਸਾਨੀਅਤ ਤੇ ਰਹੀ ਨਹੀਂ ਹੈ।
ਅੱਗੇ ਗੱਲ ਪਿਸ਼ਾਬ ਵਿੱਚ ਨਿਕਲ ਗਿਆ। ਮੈਨੂੰ ਆਂਦਾ ਅੱਗ ਪੁਗਲਾ ਪੁੱਤਾ ਬਾਲ ਹੋ ਗਈ।
ਕੋਈ ਬਾਬਾ ਰੋਣਾ ਨਹੀਂ, ਰੋਣਾ ਨਹੀਂ।
ਦੋਸਤੋ, ਬੀਤੇ ਦਿਨ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਬਜ਼ੁਰਗ B R T S ਦੇ ਬੱਸ ਸਟੈਂਡ ਦੇ ਉੱਤੇ ਆਪਣੀ ਉਮਰ ਦੇ ਕਾਰਨ, ਆਪਣੀ ਕਮਜ਼ੋਰੀ ਦੇ ਕਾਰਨ ਚੱਕਰ ਖਾ ਕੇ ਡਿੱਗ ਜਾਂਦਾ ਤੇ ਉੱਥੇ ਉਹਦਾ ਵਿੱਚ ਪਿਸ਼ਾਬ ਨਿਕਲ ਜਾਂਦਾ। ਪਰ ਮਾੜੀ ਕਰਤੂਤ ਉੱਥੋਂ ਦੇ ਸਟਾਫ ਵੱਲੋਂ ਇਹ ਕੀਤੀ ਗਈ ਕਿ ਉਸ ਪਿਸ਼ਾਬ ਨੂੰ ਉਹਨਾਂ ਨੇ ਇਸ ਬਾਪੂ ਦੀ, ਬਜ਼ੁਰਗ ਦੀ ਪੱਗ ਲਾਹ ਕੇ ਸਾਫ਼ ਕਰਾਇਆ। ਬਾਪੂ ਉੱਥੇ ਤਰਲੇ ਮਾਰਦੇ ਰਹਿ ਗਿਆ, ਬਾਪੂ ਉੱਥੇ ਹਾਕਾਂ ਮਾਰਦਾ ਰਹਿ ਗਿਆ ਵੀ ਨਾ ਕਰਵਾਓ। ਪਰ ਉਹ ਸ਼ਖਸ ਜਿਸ ਨੇ ਕਰਤੂਤ ਕਰਾਈ ਹੈ, ਉਸ ਦੇ ਸਿਰ ਤੇ ਵੀ ਦਸਤਾਰ ਸਜੀ ਸੀਗੀ। ਆਖਰਕਾਰ ਕਿਸ ਤਰੀਕੇ ਹੌਸਲਾ ਪਿਆ ਕਿ ਇਹ ਕਰਤੂਤ ਉਸਨੇ ਮਨ ਦੇ ਵਿੱਚ ਸੋਚੀ ਹੋਏਗੀ ਤੇ ਕਰਵਾਈ ਹੋਏਗੀ? ਉਹ ਬਾਪੂ ਜੀ ਸਾਡੇ ਨਾਲ ਮੌਜੂਦ ਨੇ, ਸਮਾਜ ਸੇਵਕ ਵਰੁਣ ਸ- ਸਰੀਨ ਜੀ ਮੌਜੂਦ ਨੇ, ਲਵਲੀ ਭੈਣ ਵੀ ਮੌਜੂਦ ਨੇ। ਬਾਲੇ ਬਾਪੂ ਜੀ ਨਾਲ ਗੱਲਬਾਤ ਕਰਦੇ। ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ?
ਗੁਰਨਾਮ ਸਿੰਘ।
ਕਿੰਨੀ ਉਮਰ ਹੈ ਤੁਹਾਡੀ?
ਚੌਂਹਠ ਸਾਲ।
ਬਾਪੂ ਜੀ, ਕੀ ਗੱਲਬਾਤ ਹੋਈ ਸੀਗੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਤੁਹਾਨੂੰ ਉੱਥੇ ਪੱਗ ਲਾਹ ਕੇ ਤੁਹਾਡਾ ਪਿਸ਼ਾਬ ਸਾਫ਼ ਕਰਾਇਆ ਗਿਆ? ਸਾਨੂੰ ਤਾਂ ਬੋਲਣ ਲੱਗਿਆ ਸ਼ਰਮ ਆ ਰਹੀ ਹੈ ਇਸ ਚੀਜ਼ ਦੀ।
ਖੰਡ ਵਾਲੇ ਤੋਂ ਬੈਠਾ ਮੈਂ ਬੱਸ ਅੱਡੇ ਤੱਕ, ਉਹ ਬੜੀਆਂ ਮੈਂ ਉੱਤਰ ਲੱਗਾ ਤੇ ਮੈਨੂੰ ਆ ਗਿਆ ਜੀ ਚੱਕਰ, ਵਿੱਚੇ ਪਿਸ਼ਾਬ ਨੇ ਨਿਕਲ ਗਿਆ ਮੇਰਾ। ਪਹਿਲਾਂ ਮੈਨੂੰ ਆਂਦਾ ਕਮੀਜ਼ ਲਾ, ਕਮੀਜ਼ ਨਾਲ ਸਾਫ਼ ਕੀ- ਕੀ- ਕੀਤਾ, ਫੇਰ ਆਂਦਾ ਅੱਗ ਲਾ। ਫਿਰ ਉਹ ਕੀਤਾ ਤਾ। ਇਹਨੂੰ ਮੈਂ ਕਿਹਾ ਨਾ ਨਾ, ਗਲਤੀ ਹੋ ਗਈ ਮੇਰੇ ਕੋਲ, ਬਜ਼ੁਰਗ ਹੈਗਾ ਮੈਂ। ਆਂਦਾ ਮੈਨੂੰ ਆਂਦਾ ਚੌਂਕੀ ਦੇਣਾ ਫਿਰ। ਮੈਂ ਕਿਹਾ ਮੈਂ ਬਜ਼ੁਰਗ ਬੰਦਾ ਹੈਗਾ। ਅਸੀਂ ਇੰਨੀ ਹੋਈ ਗੱਲ।
ਬਾਪੂ ਜੀ, ਪਹਿਲੇ ਸ਼ਰਟ ਲਾਹਣ ਨੂੰ ਕਿਹਾ ਗਿਆ, ਫਿਰ ਤੁਹਾਡੀ ਪੱਗ ਤੱਕ ਲਾਹੁਣ ਨੂੰ ਕਿਹਾ ਗਿਆ?
ਹਾਂਜੀ ਹਾਂਜੀ।
ਕੌਣ ਕੌਣ ਸੀਗਾ ਉੱਥੇ?
ਸਰਦਾਰ ਜੀ ਦੇ ਇੱਕ ਜਨਾਨੀ ਹੈਗੀ ਸੀ ਬਸ।
ਇੱਕ ਜਨਾਨੀ ਸੀ। ਬਾਪੂ ਜੀ, ਸੁਣਨ ਚ ਆਇਆ ਤੁਸੀਂ ਕੱਲ ਦੇ ਘਰ ਵੀ ਨਹੀਂ ਗਏ, ਬਾਹਰ ਸੁੱਤੇ ਸੜਕ ਤੇ।
ਹਾਂਜੀ ਹਾਂਜੀ।
ਯਾਰ, ਤੁਸੀਂ ਬਾਪੂ ਦੀਆਂ ਅੱਖਾਂ ਦੇਖੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਸੀਂ ਖੁਦ ਸਿਰ ਤੇ ਦਸਤਾਰ ਸਜਾ ਕੇ ਇਹ ਕਰਤੂਤ ਕਰ ਰਹੇ ਹੋ। ਪਹਿਲਾਂ ਤਾਂ ਬਾਪੂ ਦੀ ਸ਼ਰਟ ਲਾਹਣ ਨੂੰ ਆਖਿਆ ਗਿਆ ਕਿ ਸ਼ਰਟ ਲਾਹ ਕੇ ਸਾਫ਼ ਕਰ ਬਾਥਰੂਮ, ਫਿਰ ਪੱਗ ਲਾਹ ਕੇ ਸਾਫ਼ ਤੱਕ ਕਰਵਾਇਆ ਗਿਆ। ਇਹ ਸਾਡੇ ਕੋਲ ਵੀਡੀਓਜ਼ ਨੇ। ਬਾਪੂ ਜੀ, ਜੋ ਉੱਥੇ ਘਟਨਾ ਵਾਪਰੀ, ਤੁਸੀਂ ਦੱਸ ਰਹੇ ਹੋ ਪਹਿਲਾਂ ਕਮੀਜ਼ ਲਵਾ ਕੇ ਤੁਹਾਡਾ ਪਿਸ਼ਾਬ ਸਾਫ਼ ਕਰਾਇਆ ਗਿਆ, ਉਹ ਕਮੀਜ਼ ਵੀ ਉੱਥੇ ਪਈ ਹੈ, ਫਿਰ ਦਸਤਾਰ ਨਾਲ ਕਰਾਇਆ ਗਿਆ। ਉਸ ਵੇਲੇ ਮਨ 'ਚ ਕੀ ਚੱਲ ਰਿਹਾ ਸੀਗਾ, ਕੀ ਕੀ ਮ- ਚੱਲ ਰਿਹਾ ਸੀਗਾ ਮਨ ਦੇ ਵਿੱਚ ਕਿ ਇੰਨੀ ਸ਼ਰਮਸਾਰ ਘਟਨਾ ਉਹ ਤੁਹਾਡੇ ਤੋਂ ਕਰਾ ਰਹੇ, ਇੰਨੀ ਮਾੜੀ ਕਰਤੂਤ ਉਹ ਕਰਵਾ ਰਹੇ?
ਸ਼ਰਮ ਜੀ ਆਈ ਮੈਨੂੰ, ਬੜੀ ਆਈ ਸ਼ਰਮ।
ਕਮੀਜ਼ ਲਾ ਕੇ ਪੱਗ ਲਾ ਕੇ ਪੋਚਾ ਕਰ।
ਯਾਰ, ਸਾਡੀ ਉਮਰ ਦੇ ਕਹਿ ਲਈਏ ਬਾਪੂ, ਬਜ਼ੁਰਗਾਂ, ਸਾਡੇ ਪਿਓ ਦਾਦਿਆਂ ਵਰਗਾ ਇਹ ਬਾਪੂ ਹੈ, ਤੇ ਜੇਕਰ ਹਾਲੇ ਵੀ ਪੰਜਾਬ ਦੀ ਕੌਮ ਨਾ ਖੜੇ, ਹਾਲੇ ਵੀ ਪੰਜਾਬੀ ਨਾ ਖੜੇ, ਤਾਂ ਮੈਂ ਕਹਿੰਦਾ ਲੱਖ ਦੀਆਂ ਲਾਹਣਤਾਂ ਆ। ਯਾਰ, ਉਹ ਲੋਕਾਂ ਨੂੰ ਇੰਨੀ ਸ਼ਰਮ ਨਹੀਂ ਆਈ ਖੁਦ ਸਿਰ ਤੇ ਦਸਤਾਰ ਸਜਾ ਕੇ ਇਹ ਕਰਤੂਤ ਕਰਦੇ ਆ।